ਸਤਿਕਾਰਯੋਗ ਸਾਡੇ ਭੈਣ ਜੀ ਜੋ ਐਮਐਲਏ ਨੇ ਬਲਾਚੌਰ ਤੋਂ, ਉਹ ਆਪਣੇ ਵਿੱਚ ਆਪਣੇ ਪੇਕੇ ਘਰ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਔਰ ਉਹਨਾਂ ਦੇ ਨਾਲ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਓਐਸਡੀ ਸਾਹਿਬ ਸੁ- ਸੁਖਬੀਰ ਜੀ, ਇਹਨਾਂ ਨੂੰ ਵੀ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਔਰ ਮੈਂ ਬੇਨਤੀ ਕਰੂੰਗਾ ਵੀ ਜਿਹੜੇ ਬਾਹਰ ਸਾਰੇ ਖੜੇ ਨੇ, ਉਹ ਸਾਰੇ ਨੂੰ ਬਾਹਰ ਜੀ ਅੰਦਰ ਬੁਲਾ ਲਓ ਸਾਰਿਆਂ ਨੂੰ। ਜੇ ਜੇ ਕਿਤੇ ਕੰਮ ਚੱਲ ਰਿਹਾ ਹੈ ਵੀ ਉਹ ਮਿੱਟੀ ਦੇ ਘਾਟੇ ਤੇ ਲਾ ਰਿਹਾ, ਔਰ ਇਹ ਵੀਡੀਓ ਬਾਰ-ਬਾਰ ਆਪਣੇ ਸੀਐਮ ਸਾਹਿਬ ਦੀ ਆਉਂਦੀ ਰਹਿੰਦੀ ਹੈ। ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਔਰ ਮੈਂ ਭੈਣ ਜੀ ਦਾ ਕਹੂੰਗਾ, ਇਹਨਾਂ ਦਾ ਬਹੁਤ ਵੱਡਾ ਇੱਥੇ ਬੋਲਬਾਲਾ ਹੈ। ਕਾਫੀ ਜਿਹੜੇ ਨਵੇਂ ਮੁੰਡੇ ਨੇ, ਖਾਸ ਕਰਕੇ ਮੇਰਾ ਬੇਟਾ ਆਪ ਕੈਨੇਡਾ ਦੇ ਵਿੱਚ ਹੈ, ਤਾਂ ਉਹ ਵੀ ਕਹਿੰਦਾ ਰਹਿੰਦਾ ਹੈ ਵੀ ਆਂਟੀ ਯਾਰ, ਉਹਨਾਂ ਨੂੰ ਤੁਸੀਂ ਵੀ ਜਾਣਾ ਹੈ। ਬਹੁਤ ਵੱਡਾ ਸੁਖਬੀਰ ਜੀ, ਮੈਂ ਤੁਹਾਨੂੰ ਦੱਸਾਂ, ਅੱਜ ਤੋਂ ਪਹਿਲਾਂ ਵੀ ਵੈਸੇ ਇਹਨਾਂ ਦੇ ਫਾਦਰ ਸਾਹਿਬ ਦੋ ਵਾਰੀ ਪੁਰਾਣੇ ਟਾਈਮਾਂ 'ਚ ਐਮਸੀ ਰਹੇ ਨੇ ਲਗਾਤਾਰ। ਇਹ ਪੂਰੇ ਹਲਕੇ ਦੇ ਵਿੱਚ ਪੂਰਾ ਹਲਕਾ ਇਹਨਾਂ ਨੂੰ ਜਾਣਦਾ ਹੈ ਔਰ ਅਸੀਂ ਉਹਨੂੰ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜਾ ਨਵਾਂ ਯੂਥ ਹੈ ਖਾਸ ਕਰਕੇ, ਉਹ ਸਾਰਾ ਆਪਣੀ ਪਾਰਟੀ ਨਾਲ ਸ- ਧੂਰੀ 'ਚ ਜੁੜਿਆ ਹੋਇਆ ਹੈ। ਇੱਥੇ ਤਾਂ ਕੋਈ ਕਮੀ ਨਹੀਂ ਹੈ। ਜੇ ਸੀਐਮ ਸਾਹਿਬ ਵੱਲੋਂ ਪੈਸੇ ਦੀ ਕਮੀ ਨਹੀਂ ਤਾਂ ਇੱਥੇ ਵੋਟਾਂ ਦੀ ਵੀ ਕਮੀ ਨਹੀਂ। ਪਹਿਲਾਂ ਉਨਾਹਠ ਹਜ਼ਾਰ ਦੀ ਲੀਡ ਸੀ, ਆਉਣ ਵਾਲਾ ਸਮਾਂ ਦੱਸੂਗਾ। ਇਹ ਤੋਂ ਵੀ ਵੱਧ ਚੜ੍ਹ ਕੇ ਤੇ ਖਾਸ ਕਰਕੇ ਧੂਰੀ ਦੀ ਗੱਲ ਕਰਦਾ ਮੈਂ, ਪੂਰੇ ਪੰਜਾਬ ਦੀ ਗੱਲ ਨਹੀਂ, ਆਪਾਂ ਧੂਰੀ 'ਚ ਰਹਿੰਦੇ, ਧੂਰੀ ਦੀ ਗੱਲ ਕਰਾਂਗੇ। ਔਰ ਰਹੀ ਕੰਮਾਂ ਦੀ ਗੱਲ, ਕੰਮਾਂ ਦੀ ਕੋਈ ਘਾਟ ਨਹੀਂ ਹੈਗੀ। ਕਿਸੇ ਪਿੰਡ ਨੂੰ ਲੈ ਲਓ, ਕਿਸੇ ਨੂੰ ਛੇੜ ਲਓ, ਉੱਥੇ ਵਾਧੂ ਕੰਮ ਚੱਲ ਰਹੇ ਨੇ, ਕੋਈ ਕਮੀ ਨਹੀਂ। ਮੈਂ ਨਹੀਂ ਕਹਿੰਦਾ ਹੋਇਆ, ਮੈਂ ਪੂਰਾ ਵਿਸ਼ਵਾਸ ਦਵਾਉਣਾ ਪਾਰਟੀ ਨੂੰ, ਸੀਐਮ ਸਾਹਿਬ ਨੂੰ, ਸੁਖਬੀਰ ਜੀ ਨੂੰ, ਭੈਣ ਜੀ ਵੱਲੋਂ ਵੀ ਇਹਨਾਂ ਦਾ ਬਹੁਤ ਵੱਡਾ ਇੱਥੇ ਬੋਲਬਾਲਾ ਹੈ। ਬਹੁਤ ਇਹਨਾਂ ਨਾਲ ਬੰਦੇ ਜੁੜੇ ਹੋਏ ਨੇ। ਮੈਂ ਵੀ ਇਹਨਾਂ ਨਾਲ ਕਾਫੀ ਸਮੇਂ ਲੰਬੇ ਸਮੇਂ ਤੋਂ ਜੁੜਿਆ ਹਾਂ। ਪੂਰਾ ਵਿਸ਼ਵਾਸ ਹੈ, ਚਾਹੇ ਉਹ ਐਮਸੀ ਦੀ ਇਲੈਕਸ਼ਨ ਹੋਣ, ਚਾਹੇ ਸਰਪੰਚੀ ਦੀ ਹੋਣ, ਜ਼ਿਲ੍ਹਾ ਪਰਿਸ਼ਦ ਹੋਵੇ ਜਾਂ ਆਉਣ ਵਾਲੀ ਵਿਧਾਨ ਸਭਾ ਹੋਵੇ, ਆਪਣੇ ਵੱਲੋਂ ਅਸੀਂ ਵੋਟਾਂ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਜਦੋਂ ਸੀਐਮ ਸਾਹਿਬ ਪੈਸੇ ਦੀ ਕਮੀ ਨਹੀਂ ਤਾਂ ਇੱਧਰੋਂ ਵੋਟਾਂ ਦੀ ਕੋਈ ਕਮੀ ਨਹੀਂ। ਮੈਂ ਨਹੀਂ ਕਹਿੰਦਾ, ਸਾਰਿਆਂ ਦਾ ਧੰਨਵਾਦ ਕਰਦਾ ਔਰ ਉਮੀਦ ਕਰਦਾ ਵੀ ਆਪਾਂ ਸਾਰੇ ਵੱਧ ਚੜ੍ਹ ਕੇ ਇਹਨਾਂ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀ ਜਿੱਤਿਆ ਹੋਇਆ, ਮੈਂ ਉਹਨਾਂ ਨੂੰ ਕਹੂੰਗਾ ਵੀ ਆਪਣੇ ਵਿਚਾਰ ਰੱਖਣ ਜੀ।
ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਨਕੇ ਸ਼ਹਿਰ ਤੁਸੀਂ ਸਾਰੇ ਜਾਣੇ ਇਕੱਠੇ ਹੋਏ ਹੋ। ਛੋਟੇ ਜਿਹੇ ਸੱਦੇ ਤੇ ਇੱਥੇ ਆਉਣ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੰਚ ਤੇ ਵਿਰਾਜਮਾਨ ਸੀਐਮ ਸਾਹਿਬ ਦੇ ਨਿੱਜੀ ਸਲਾਹਕਾਰ ਔਰ ਤੁਹਾਡੇ ਹਲਕੇ ਨੂੰ ਤੁਹਾਡੇ ਹਲਕੇ ਨੂੰ ਚਲਾ ਰਹੇ ਨੇ, ਤੁਹਾਡੇ ਦੁੱਖ ਤੇ ਤਕਲੀਫਾਂ ਰੋਜ਼ ਸੁਣਦੇ ਨੇ ਬਾਈ ਸੁਖਬੀਰ ਜੀ, ਮੇਰੇ ਮਦਰ ਐਮਐਲਏ ਸਾਹਿਬ, ਚੱਠਾ ਸਾਹਿਬ, ਸਾਡੇ ਵੀਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਚੁਣ ਕੇ ਆਏ ਹੈ, ਸਾਰੇ ਦਰਜਾ ਦਰਜਾ ਥੱਲੇ ਬੈਠੇ ਹੈ, ਐਮਸੀ ਬੈਠੇ ਹੈ।
ਵੀ ਆਪਣੇ ਪੇਕੇ ਘਰ ਆਏ ਨੇ, ਉਹ ਵਿਸ਼ਵਾਸ ਦਵਾਇਆ ਹੈ। ਸਾਨੂੰ ਇਹਨਾਂ ਤੋਂ ਪਹਿਲਾਂ ਵੀ ਉਮੀਦ ਹੈ ਔਰ ਮੈਂ ਉਮੀਦ ਕਰੂੰਗਾ ਹੁਣ ਜਿਹੜੇ ਆਪਾਂ ਸੀਐਮ ਸਾਹਿਬ ਦੀ ਗੱਲ ਕਰੀਏ, ਸ਼ਾਇਦ ਹੀ ਪੂਰੇ ਪਚੱਤਰ ਅੱਸੀ ਸਾਲਾਂ ਦੇ ਵਿੱਚ ਇਹ ਜਿਹਾ ਸੀਐਮ ਪਹਿਲੀ ਵਾਰੀ ਪੰਜਾਬ ਨੂੰ ਮਿਲਿਆ ਹੈ। ਅੱਗੇ ਤੋਂ ਮੈਨੂੰ ਨਹੀਂ ਲੱਗਦਾ ਵੀ ਇਸ ਤਰ੍ਹਾਂ ਦਾ ਸੀਐਮ ਸਾਨੂੰ ਇੰਨਾ ਇਮਾਨਦਾਰ, ਇੰਨੇ ਕੰਮ, ਖਾਸ ਕਰਕੇ ਧੂਰੀ ਦੇ ਵਿੱਚ ਇੰਨਾ ਪੈਸਾ ਆ ਰਿਹਾ ਹੈ। ਅ- ਅੰਦਾਜ਼ਾ ਲਗਾ ਸਕਦੇ ਹੋ ਤੁਸੀਂ, ਮੰਗਣ ਵਾਲੇ ਚਾਹੀਦੇ ਹੋ। ਉਹਨਾਂ ਦੇ ਵੱਲੋਂ ਕੋਈ ਕਮੀ ਨਹੀਂ ਕਿਸੇ ਪਿੰਡ ਦੇ ਵਿੱਚ। ਪੰਜ ਪੰਜ ਸੱਤ ਸੱਤ ਕਰੋੜ ਨੂੰ ਹੱਥ ਲਾਇਆ ਹੋਇਆ ਹੈ। ਅ, ਘਨੌਲੀ ਪਿੰਡ ਹੈ, ਮੇਰਾ ਖਿਆਲ ਛੇ ਸੱਤ ਕਰੋੜ ਰੁਪਏ ਉੱਥੇ ਆਇਆ ਹੈ। ਹਰੇਕ ਪਿੰਡ ਨੂੰ ਕੋਈ ਕਮੀ ਨਹੀਂ। ਪਹਿਲੀ ਵਾਰੀ ਤੁਸੀਂ ਡੋਬਿਆਂ ਦਾ ਕੰਮ ਹੁੰਦਾ ਸੁਣਿਆ ਹੈ। ਇੱਥੇ ਕੋਈ ਵੀ ਕਮੀ ਨਹੀਂ ਕਿਸੇ ਵੀ ਚੀਜ਼ ਦੀ। ਹੁਣ ਵੱਡਾ ਕੰਮ ਹੋਇਆ ਹੈ, ਪੂਰੀ ਦੇਸ਼ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਲਥ ਦਾ ਕਾਰਡ ਬਣ ਗਿਆ ਦਸ ਲੱਖ ਦਾ। ਇਹ ਬੜੀ ਮੈਂ ਇੱਕ ਵੀਡੀਓ ਦੇਖੀ, ਰਾਜਸਥਾਨ ਦੇ ਕੋਈ ਗਰੀਬ ਪਰਿਵਾਰ ਦੇ ਵਿੱਚ ਬਿਮਾਰ ਹੋ ਗਿਆ। ਉਹ ਬਿਮਾਰ ਦੇ ਵਿੱਚ ਉਹਦਾ ਪੈਸਾ ਲੱਗ ਰਿਹਾ ਸੀਗਾ। ਉਹਨਾਂ ਨੇ ਆਪਣੀ ਜ਼ਮੀਨ, ਗਹਿਣੇ ਗੱਟੇ ਸਭ ਵੇਚ ਕੇ ਉਹਨਾਂ ਤੋਂ ਸੱਤ ਲੱਖ ਰੁਪਏ ਇਕੱਠਾ ਹੋਇਆ। ਤਾਂ ਉਹਨਾਂ ਨੇ ਆਪਣੀ ਵੀਡੀਓ ਪਿਕਚਰ ਚਲਾਈ ਹੈ ਵੀ ਪੰਜਾਬ ਤੇ ਜਾਓ ਔਰ ਉੱਥੇ ਤੁਸੀਂ ਦੇਖੋ ਵੀ ਦਸ ਲੱਖ ਦਾ ਫ੍ਰੀ ਇਲਾਜ ਹੈ। ਇਹ ਪਹਿਲੀ ਵਾਰੀ ਸਾਡਾ ਸੀਐਮ ਲੈ ਕੇ ਆਇਆ। ਇਹਦੇ ਲਈ ਅਸੀਂ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਧੂਰੀ ਸ਼ਹਿਰ ਵਾਸੀਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰੂੰਗਾ ਸਰਦਾਰ ਸੁਖਬੀਰ ਸਿੰਘ ਜੀ ਓਐਸਡੀ ਟੂ ਸੀਐਮ, ਮੁੱਖ ਮੰਤਰੀ ਪੰਜਾਬ ਸੁਖਬੀਰ ਜੀ।
ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਐਮਐਲਏ ਬਲਾਚੌਰ, ਮੇਰੇ ਵੱਡੇ ਭੈਣ ਮੈਡਮ ਸੰਤੋਸ਼ ਕਟਾਰੀਆ ਜੀ, ਜਦੋਂ ਤੋਂ ਹਲਕੇ ਦੀ ਜ਼ਿੰਮੇਵਾਰੀ ਸੀਐਮ ਸਾਹਿਬ ਨੇ ਦਿੱਤੀ ਆ, ਉਦੋਂ ਤੋਂ ਮੇਰੀ ਤੇ ਮੈਡਮ ਦੀ ਲਗਭਗ ਡੇਲੀ ਗੱਲ ਹੁੰਦੀ ਰਹਿੰਦੀ ਆ। ਇਹ ਤਾਂ ਹਮੇਸ਼ਾ ਕਹਿੰਦੇ ਨੇ ਕਿ ਮੇਰੇ ਆਪਦਾ ਪੇਕਾ ਪਿੰਡ ਆ, ਕਿ ਜਿੱਥੇ ਤੁਸੀਂ ਡਿਊਟੀ ਲਾਓਗੇ, ਜਿੱਥੇ ਤੁਸੀਂ ਹੁਕਮ ਕਰੋਗੇ, ਅਸੀਂ ਜਿੰਨੀ ਆਪਣੀ ਟੀਮ ਪੁਰਾਣੀ ਹੈਗੀ ਇੱਥੇ ਬੈਠੀ ਆ, ਕਿ ਅਸੀਂ ਉਹਨਾਂ ਨੂੰ ਇੰਟਰੋਡਕਸ਼ਨ ਕਰਾਉਣੀ ਆ ਤੁਹਾਡੇ ਨਾਲ। ਮੇਰੀ ਤੇ ਮੈਡਮ ਦੀ ਘੱਟੋ ਘੱਟ ਦੋ ਤਿੰਨ ਮਹੀਨਿਆਂ ਤੋਂ ਗੱਲ ਚੱਲਦੀ ਸੀ। ਅੱਜ ਸਬੱਬੀ ਦਿਨ ਬਣਨਾ ਸੀ ਆਪਣਾ ਮੇਲ ਹੋਣਾ, ਤੁਹਾਡੇ ਦਰਸ਼ਨ ਅੱਜ ਕਰਮਾਂ 'ਚ ਲਿਖੇ ਸੀ। ਸਾਡੇ ਸਤਿਕਾਰਯੋਗ ਚੱਠਾ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਦੋਨੀ ਜੇਤੂ ਉਮੀਦਵਾਰ ਰੂਬਲ ਬਾਈ, ਭਿੰਦੀ ਬਾਈ, ਸੋਨੀ ਬਾਈ ਜੀ, ਸਾਰੇ ਰਲ ਮਿਲ ਕੇ ਧੀਰ ਸਾਹਿਬ ਬੈਠੇ ਨੇ। ਆਉਣ ਵਾਲੀ ਇਲੈਕਸ਼ਨ ਦੀ ਤਿਆਰੀ ਲਈ ਕਮਰ ਕੱਸੇ ਕੱਸੀਏ।
ਜਿੱਥੇ ਜਿਹੜੇ ਵਾਰਡ 'ਚ ਜਿਹੜੀ ਚੀਜ਼ ਦੀ ਲੋੜ ਹੈਗੀ ਆ ਲੋਕਾਂ ਦੀ ਸਹੂਲਤ ਲਈ, ਸੀਐਮ ਸਾਹਿਬ ਵੱਲੋਂ ਖਜ਼ਾਨੇ ਦਾ ਮੂੰਹ ਆਪਣੇ ਹਲਕੇ ਲਈ ਬਿਲਕੁਲ ਖੁੱਲ੍ਹਾ ਜੀ। ਜੋ ਜੋ ਤੁਸੀਂ ਹੁਕਮ ਕਰੋਗੇ, ਚਾਹੇ ਕੋਈ ਖੇਡ ਸਟੇਡੀਅਮ ਹੋਵੇ, ਪਾਰਕ ਹੋਣ, ਜਿਵੇਂ ਕਿ ਅੱਜ ਅਸੀਂ ਮੰਡੀ ਦਾ ਦੌਰਾ ਕਰਕੇ ਆਏ ਪਹਿਲਾਂ ਸਾਰੀ ਆੜ੍ਹਤੀ ਐਸੋਸੀਏਸ਼ਨ ਨਾਲ, ਉਹਨਾਂ ਦੀ ਜਿੰਨੀਆਂ ਵੀ ਪ੍ਰੋਬਲਮਸ ਹੈਗੀਆਂ ਸੀ, ਜਿਵੇਂ ਕਿ ਪਰਲਾ ਫੜ ਜਿਹੜਾ ਨੀਵਾਂ ਹੋਣ ਕਰਕੇ ਫਸਲਾਂ ਖਰਾਬ ਹੁੰਦੀਆਂ ਨੇ, ਜਾਂ ਪਿੱਛੋਂ ਦੁਕਾਨਾਂ ਦੇ ਰਸਤਾ ਕੱਚਾ ਹੋਣ ਕਰਕੇ ਉੱਥੋਂ ਚੋਰੀਆਂ ਦੀ ਕਹਿੰਦੇ ਬਹੁਤ ਜ਼ਿਆਦਾ ਗਿਣਤੀ ਵੱਧ ਰਹੀ ਹੈ ਦਿਨ ਪ੍ਰਤੀ ਦਿਨ। ਉਵੇਂ ਮੇਰੇ ਛੋਟੇ ਭਰਾ, ਵੱਡੇ ਭਰਾ ਸਾਹਮਣੇ ਬੈਠੇ ਨੇ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇੱਕ ਟੀਮ ਦੇ ਰੂਪ ਵਿੱਚ ਕੰਮ ਕਰਨਾ। ਤੁਹਾਡਾ ਤਜਰਬਾ ਮੇਰੇ ਤੋਂ ਸ਼ਾਇਦ ਕਈ ਵਾਰ ਜ਼ਿਆਦਾ ਹੋਵੇ, ਜੱਗੇ ਬਾਈ ਵੀ ਬੈਠੇ ਨੇ ਸਰਪੰਚ ਸਾਹਿਬ ਸਾਡੇ, ਤੁਹਾਡੀ ਗਾਈਡੈਂਸ ਦੇ ਨਾਲ, ਤੁਹਾਡੀ ਸਲਾਹ ਦੇ ਨਾਲ ਸਾਰਿਆਂ ਨੇ ਇੱਕ ਮੁੱਠ ਹੋ ਕੇ ਕੰਮ ਕਰਨਾ। ਤੇ ਆਉਣ ਵਾਲੀ ਇਲੈਕਸ਼ਨ 'ਚ ਮੈਡਮ ਦਾ ਪਹਿਲਾਂ ਵੀ ਕਹਿ ਰਹੇ ਨੇ ਕਿ ਜਿੱਥੇ ਲੋੜ ਆ, ਜਿੱਥੇ ਲੋੜ ਆ, ਕਹਿੰਦੇ ਧੂਰੀ ਸਾਡੀ ਡਿਊਟੀ ਲਾ ਦਿਆ ਕਰੋ। ਇਹਨਾਂ ਵੱਲੋਂ ਕਦੇ ਵੀ ਸਾਨੂੰ ਮਨਾ ਨਹੀਂ ਕੀਤਾ ਗਿਆ। ਬਾਕੀ ਆਪਾਂ ਰਲ ਮਿਲ ਕੇ ਸਾਰਿਆਂ ਨੇ ਇੱਕ ਟੀਮ ਦੇ ਰੂਪ 'ਚ ਕੰਮ ਕਰਨਾ। ਜੋ ਵੀ ਤੁਹਾਨੂੰ ਕੋਈ ਰਾਏ, ਕੋਈ ਸਲਾਹ ਤੁਹਾਨੂੰ ਲੱਗਦੀ ਹੈ ਕਿ ਦਫ਼ਤਰ ਤੱਕ ਆਪਾਂ ਪਹੁੰਚਦੀ ਕਰੀਏ, ਜਿਹਦੇ ਨਾਲ ਆਪਣੇ ਸਮਾਜ ਦਾ, ਆਪਣੇ ਆਲਾ ਦੁਆਲਾ ਆਪਾਂ ਕੁਝ ਚੰਗਾ ਕਰ ਸਕੀਏ, ਕਿਉਂਕਿ ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ। ਸੀਐਮ ਸਾਹਿਬ ਵੱਲੋਂ ਬਿਲਕੁਲ ਹੀ ਖੁੱਲ੍ਹੇ ਗੱਫੇ ਨੇ ਧੂਰੀ ਲਈ। ਤਾਂ ਕੱਲ੍ਹ ਵੀ ਅਸੀਂ ਡੀਸੀ ਦਫ਼ਤਰ ਮੀਟਿੰਗ ਲਈ ਹੈ, ਘੱਟੋ ਘੱਟ ਚੁਰੰਜਾ ਕਰੋੜ ਦੇ ਕੰਮ ਜਿਹੜੇ ਕਿ ਹੁਣ ਆਪਣੇ ਸ਼ਹਿਰ ਦੇ ਚੱਲ ਰਹੇ ਨੇ। ਪੁਲ ਤੋਂ ਜਿਹੜਾ ਬ੍ਰਿਜ ਬਣਨਾ ਚੁਰੰਜਾ ਕਰੋੜ, ਉਹ ਅਲੱਗ ਆ। ਜਿਹੜੇ ਚੁਰੰਜਾ ਕਰੋੜ 'ਚ ਛੋਟੇ ਮੋਟੇ ਕੋਈ ਗਲੀਆਂ ਦਾ, ਕੋਈ ਸੀਵਰੇਜ ਦਾ, ਕੋਈ ਪੀਣ ਵਾਲੇ ਪਾਣੀ ਦਾ, ਜੋ ਜੋ ਕੰਮ ਚੱਲ ਰਹੇ ਨੇ, ਕੱਲ੍ਹ ਉਹਨਾਂ ਨੂੰ ਟਾਈਮ ਤੇ ਟਾਈਮ ਆਪਾਂ ਮੀਟਿੰਗ ਲੈਂਦੇ ਤੇ ਨਿਗਰਾਨੀ ਕਰਦੇ ਰਵਾਂਗੇ। ਤੁਸੀਂ ਲੋਕਲ ਹੋ ਇੱਥੋਂ, ਤੁਸੀਂ ਕਿਤੇ ਵੀ ਤੁਹਾਨੂੰ ਕੋਈ ਘਾਟ ਲੱਗਦੀ ਆ, ਕੋਈ ਤੁਹਾਨੂੰ ਇਹ ਲੱਗਦਾ ਕਿ ਮਟੀਰੀਅਲ ਮਾੜਾ ਲੱਗ ਰਿਹਾ, ਆਪਾਂ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰਾਂਗੇ। ਆਪਣਾ ਕੋਈ ਅਫਸਰ ਸਕਾ ਨਹੀਂ ਲੱਗਦਾ ਜਿਹੜਾ ਆਪਣੇ ਕੰਮਕਾਰ 'ਚ ਵਿਘਨ ਪਾਊਗਾ ਜਾਂ ਆਪਣੇ ਕੰਮਕਾਰ ਦੀ ਕੋਈ ਮਾੜੀ ਕੁਆਲਿਟੀ ਲੈ ਕੇ ਉਹ ਕੰਮ ਕਰੂਗਾ। ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਆ ਜੀ, ਕਿਉਂਕਿ ਤੁਸੀਂ ਬਿਲਕੁਲ ਹੀ ਗਰਾਊਂਡ ਲੈਵਲ ਦਾ ਤੁਹਾਨੂੰ ਸੱਚ ਸੱਚ ਦਾ ਸੱਚ ਪਤਾ। ਜਦੋਂ ਮਰਜ਼ੀ ਦਫ਼ਤਰ ਹਰ ਸੋਮਵਾਰ ਮੇਰੇ ਦਿਨ ਪੱਕਾ ਹੋ ਗਿਆ, ਮੈਂ ਹਰ ਸੋਮਵਾਰ ਆਪਾਂ ਦਫ਼ਤਰ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਹੋਇਆ ਕਰਾਂਗੇ। ਮੰਗਲਵਾਰ ਨੂੰ ਪਿੰਡਾਂ ਦੇ ਪ੍ਰੋਗਰਾਮ ਰੱਖਿਆ ਕਰਾਂਗੇ। ਹਰ ਹਫ਼ਤੇ ਆਪਾਂ ਪੰਜ ਛੇ ਪਿੰਡਾਂ ਦਾ ਵਿਜ਼ਿਟ ਕਰਿਆ ਕਰਾਂਗੇ, ਜਿੱਥੇ ਜਿੱਥੇ ਵੀ ਪਿੰਡਾਂ 'ਚ ਕੰਮ ਚੱਲ ਰਹੇ ਨੇ, ਤਾਂ ਕਿ ਕਿਉਂਕਿ ਪੈਸਾ ਦੇਣਾ ਸੀਐਮ ਸਾਹਿਬ ਵੱਲੋਂ ਕੋਈ ਮਨਾਹੀ ਨਹੀਂ ਹੈਗੀ, ਬਟ ਨਿਗਰਾਨੀ ਕਰਨਾ ਉਹ ਆਪਣੀ ਡਿਊਟੀ ਹੈ। ਚੱਠਾ ਸਾਹਿਬ, ਕਿਤੇ ਵੀ ਤੁਹਾਨੂੰ ਲੱਗਦਾ, ਧੀਰ ਸਾਹਿਬ ਤੁਸੀਂ ਤੁਹਾਡਾ ਤਜਰਬਾ ਪੁਰਾਣਾ, ਕਿਤੇ ਵੀ ਤੁਹਾਨੂੰ ਲੱਗਦਾ ਕਿ ਆਪਾਂ ਇੱਥੇ ਕੰਮ ਮਾੜਾ ਹੋ ਰਿਹਾ, ਉਹ ਤੁਸੀਂ ਆਪ ਮੈਨੂੰ ਦੱਸਣਾ ਜੀ ਆ ਕੇ। ਆਪਣੀ ਟੀਮ ਸਾਰੀ ਕੋਟੀ ਬੈਠੇ, ਰੂਬਲ ਬਾਈ ਵੀ ਬੈਠੇ ਨੇ ਸਾਰੇ, ਹਨਾ। ਜੇ ਆਪਾਂ ਦੱਸਾਂਗੇ ਨਹੀਂ ਫਿਰ ਉਹ ਪਤਾ ਨਹੀਂ ਲੱਗੂ, ਉਹਦਾ ਹੱਲ ਨਹੀਂ ਹੋਊਗਾ। ਇਸ ਕਰਕੇ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਹੁਣ ਤਾਂ ਲਗਭਗ ਹਫ਼ਤੇ 'ਚੋਂ ਮੇਰੇ ਪੰਜ ਛੇ ਦਿਨ ਇੱਥੇ ਹੀ ਮਿਲਦੇ ਰਿਹਾ ਕਰਾਂਗੇ। ਜੋ ਵੀ ਕਿਸੇ ਦਾ ਕੋਈ ਪਰਸਨਲ ਕੰਮ ਕਾਰ ਹੁੰਦਾ, ਕਿਸੇ ਦਾ ਇਲਾਜ ਲਈ, ਕੋਈ ਗਰੀਬ ਪਰਿਵਾਰ ਦਾ, ਆਪਾਂ ਉਹ ਆਰਥਿਕ ਪੱਖੋਂ ਨਹੀਂ ਸਟਰੋਂਗ ਹੈਗੇ, ਉਹਨਾਂ ਦੀ ਮਦਦ ਦੀ ਜਿੱਥੇ ਵੀ ਲੋੜ ਆਪਾਂ ਨੂੰ ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੁਬਾਰਾ ਧੰਨਵਾਦ ਕਰਦੇ ਹਾਂ ਐਮਐਲਏ ਬਲਾਚੌਰ, ਉਥੋਂ ਆਪਦਾ ਹਲਕਾ ਛੱਡ ਕੇ ਇੰਨਾ ਲੰਬਾ ਸਫ਼ਰ ਤੈਅ ਕਰਕੇ ਸਾਡੇ ਲਈ, ਆਪਣੇ ਪਾਰਟੀ ਲਈ, ਆਪਣੇ ਸੀਐਮ ਸਾਹਿਬ ਲਈ, ਟੀਮ ਨੂੰ ਜੋੜਨ ਲਈ ਆਏ ਜੀ। ਬਹੁਤ ਬਹੁਤ ਧੰਨਵਾਦ।
ਜੋ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ ਦੇ ਓਐਸਡੀ, ਸਾਡਾ ਛੋਟਾ ਭਰਾ ਸੁਖਬੀਰ, ਔਰ ਜਿਸ ਤਰ੍ਹਾਂ ਪਹਿਲਾਂ ਬੋਲ ਕੇ ਗਿਆ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮੇਰਾ ਆਪਣਾ ਬੇਟਾ, ਔਰ ਉਹਨਾਂ ਦੇ ਨਾਲ ਹੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹਰਜਿੰਦਰ ਜੀ ਔਰ ਸਾਡੇ ਭਾਈ ਸਾਹਿਬ, ਇਹਨਾਂ ਨੇ ਪਹਿਲਾਂ ਜਿਹੜੀ ਸ਼ੁਰੂਆਤ ਕੀਤੀ ਹੈ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਮੈਨੂੰ ਵੀ ਅੱਛਾ ਲੱਗਦਾ ਹੈ ਕਿ ਮੈਂ ਆਪਣੇ ਪੇਕੇ ਪਰਿਵਾਰ 'ਚ ਕਈ ਸਾਲਾਂ ਬਾਅਦ ਜਿਹੜਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ ਹੈ। ਉਹ ਜਦੋਂ ਭਾਈ ਸਾਹਿਬ ਹੁਣਾਂ ਨਾਲ ਤੁਹਾਡੇ ਸਾਰਿਆਂ ਨਾਲ ਬੈਠੇ, ਆਪਣੀਆਂ ਬਚਪਨ ਦੀਆਂ ਗੱਲਾਂ ਵੀ ਯਾਦ ਆਈਆਂ ਕਿ ਅਸੀਂ ਇੱਥੇ ਪੜ੍ਹਦੇ ਹੁੰਦੇ ਸੀ, ਇੱਥੇ ਹੀ ਖੜੇ ਖੇਡੇ, ਇੱਥੇ ਹੀ ਬੜੇ ਹੋਏ ਔਰ ਇਸ ਮੁਕਾਮ ਤੇ ਜਿਹੜੇ ਪਹੁੰਚੇ ਆ, ਉਹ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਕਿ ਹੋਇਆ। ਜਦੋਂ ਇਲੈਕਸ਼ਨ ਲੜਿਆ, ਉਦੋਂ ਵੀ ਤੁਸੀਂ ਕਾਫੀ ਸਾਰੇ ਭਰਾ ਜਿਹੜੇ ਕਿ ਉੱਥੇ ਪਹੁੰਚੇ ਸੀ ਔਰ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਸੁਖਬੀਰ ਜੀ, ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਇਹ ਜਿਹੜੇ ਭਰਾ ਸਾਡੇ ਅੱਜ ਇੱਥੇ ਮੌਜੂਦ ਹੈ ਔਰ ਇਹ ਸਾਰੇ ਤੁਹਾਡੇ ਨਾਲ ਖੜੇ ਰਹਿਣਗੇ ਔਰ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਨਾਲ ਖੜੇ ਰਹਿਣਗੇ ਔਰ ਇਹਨਾਂ ਦਾ ਜਿਹੜਾ ਸਤਿਕਾਰ ਕਰਨਾ ਉਹ ਤੁਹਾਡਾ ਫਰਜ਼ ਹੈ ਔਰ ਤੁਸੀਂ ਇਹਨਾਂ ਨੂੰ ਆਪਣੇ ਨਾਲ ਜੋੜ ਕੇ ਰੱਖਣਾ। ਤੁਹਾਡੇ ਨਾਲ ਬਹੁਤ ਵੱਡੀ ਟੀਮ ਹੈ ਜਿਹੜੀ ਕਿ ਅੱਜ ਇਹ ਤੁਹਾਡੇ ਨਾਲ ਸਾਰੇ ਬੱਚੇ ਜੁੜੇ ਹੈ ਔਰ ਇਹਨਾਂ ਨੂੰ ਇਸੇ ਤਰ੍ਹਾਂ ਜਿਹੜਾ ਕਿ ਇਹਨਾਂ ਦਾ ਵਿਸ਼ਵਾਸ ਹੈ ਉਹ ਕਾਇਮ ਰੱਖਣਾ। ਔਰ ਹੋਰ ਵੀ ਤੁਹਾਡੇ ਅੱਗੇ ਇਲੈਕਸ਼ਨ ਆਉਣਗੇ, ਜਿਸ ਤਰ੍ਹਾਂ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਜਿਹੜਾ ਕਿ ਬਹੁਤ ਹੀ ਇਮਾਨਦਾਰ ਔਰ ਬਹੁਤ ਹੀ ਸਿਆਣੇ ਔਰ ਜਿਹੜੇ ਕਿ ਮੁੱਖ ਮੰਤਰੀ ਪੰਜਾਬ ਹੋਏ ਹੈ, ਸਾਨੂੰ ਮਾਣ ਹੈ ਉਹਨਾਂ ਤੇ ਕਿ ਜਿਹੜੇ ਕਿ ਬੇਦਾਗ ਨੇ ਔਰ ਬਹੁਤ ਹੀ ਉੱਚੀ ਸੋਚ ਦੇ ਮਾਲਕ ਹੈ। ਉਸ ਸੀਐਮ ਨੂੰ ਸਾਨੂੰ ਇਦਾਂ ਦਾ ਮਿਲਿਆ। ਔਰ ਹੋਰ ਵੀ ਜਿਹੜੇ ਤੁਹਾਡੇ ਇਲੈਕਸ਼ਨ ਹੋਏ ਹੈ, ਉਹਨਾਂ ਦੇ ਵਿੱਚ ਤੁਸੀਂ ਜਿਹੜੇ ਕਿ ਅੱਗੇ ਐਮਸੀ ਦੇ ਆਣੇ ਆ, ਉਹਨਾਂ ਦੇ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਕਰਨਾ ਹੈ। ਔਰ ਉਸ ਤੋਂ ਬਾਅਦ 'ਚ ਜਿਹੜੇ ਸਤਾਈ ਦੇ ਇਲੈਕਸ਼ਨ ਆਣਗੇ, ਉਹਦੇ ਵਿੱਚ ਵੀ ਤੁਸੀਂ ਸਾਰਿਆਂ ਨੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਸਾਡੇ ਭਰਾ ਸੁਖਬੀਰ ਜੀ ਦਾ ਜਿਹੜਾ ਕਿ ਸਤਿਕਾਰ ਕਰਨਾ ਹੈ ਔਰ ਹਮੇਸ਼ਾ ਇਹ ਤੁਹਾਡੇ ਨਾਲ ਖੜੇ ਰਹਿਣਗੇ। ਮੈਂ ਤੁਹਾਡਾ ਅੱਜ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।